ਪਰ ਵੀਰ ਜੀ, ਮੈਂ ਜਿੰਨਾ ਮਰਜ਼ੀ ਕਰ ਲਾਂ, ਪਰ ਮੈਂ ਮਾਂ ਦੀ ਕਮੀ ਥੋੜਾ ਪੂਰੀ ਕਰ ਸਕਦੀ ਹਾਂ। ਸਾਨੂੰ ਬੜਾ ਹੁੰਦਾ ਕੋਈ ਆਵੇ ਨਾ ਆਵੇ, ਅਸੀਂ ਵੇਂਹਦੇ ਰਹਿਣਾ, ਹਾਏ ਕੋਈ ਸਾਨੂੰ ਵੀ ਦੇਣ ਆਊਗਾ, ਜਿੱਦਾਂ ਲੋਹੜੀ, ਹਾਏ ਸਾਡੇ ਘਰ ਕੋਈ ਡੋਡੀਆਂ ਦੇਣ ਆਊਗਾ।
ਛੁੱਟੀਆਂ ਵਿੱਚ ਫਿਰ ਕਿਤੇ ਜਾਣ ਨੂੰ ਜੀ ਨਹੀਂ ਕੀਤਾ, ਕਿਤੇ ਵਾਂਢੇ, ਕਿਤੇ ਮਾਸੀ ਕੋ, ਕਿਤੇ ਚਾਚੀ ਕੋ, ਕਿਤੇ?
ਕੋਈ ਖੜਦਾ ਹੀ ਨਹੀਂ ਸੀ।
ਕੌਣ? ਰੋਣਾ ਥੋੜ੍ਹੀ ਪੁੱਤ।
ਮੈਂ ਉੱਠਦੀ ਉੱਠਦੀ ਨਾ ਮੈਂ ਬਾਥਰੂਮ ਵੱਲ ਜਾਣਾ, ਮੈਂ ਨਾ ਮੰਮੀ ਚਾਹ ਪਾਈ, ਮੈਂ ਆ ਗਈ। ਤੇ ਫੇਰ ਜਦੋਂ ਮੈਂ ਆਣ ਕੇ ਵੇਖਣਾ ਨਾ, ਫੇਰ ਮੇਰਾ ਮਨ ਉਦਾਸ ਹੋ ਜਾਣਾ। ਵੀਰ ਜੀ ਹੁਣਾਂ ਨੂੰ ਦੱਸ, ਤੇਰੀ ਕਿਹੜੀ ਸਬਜ਼ੀ ਫੇਵਰੇਟ ਆ? ਕੀ ਗੋਭੀ ਕਿ ਗਾਜਰਾਂ?
ਗੋਭੀ।
ਗੋਭੀ। ਗੋਭੀ। ਕਿੱਦਾਂ ਦੇ ਕਰਮ ਲਿਖਾਏ ਆ, ਸਾਨੂੰ ਕੋਈ ਵੀ ਨਹੀਂ ਪੁੱਛਦਾ ਹੈਗਾ। ਹਾਏ ਰੱਬਾ, ਕੀ ਅਸੀਂ ਮਾੜਾ ਕੀਤਾ ਸੀ? ਤੂੰ ਸਾਡੇ ਪਾਪਾ ਨੂੰ ਵੀ ਇਦਾਂ ਹੋ ਗਏ ਤੇ ਮੰਮਾ ਵੀ ਇਦਾਂ ਹੋ ਗਏ, ਅਸੀਂ ਕੀ ਮਾੜਾ ਕੀਤਾ ਇੰਨਾ? ਲਿਆਓ ਮੈਂ ਫੜਾਂ। ਵਿੱਚ ਜਦੋਂ ਦੇ ਅਸੀਂ ਆਪਣੀ ਹੋਸ਼ 'ਚ ਆਏ, ਕਦੀ ਕਿਤੇ ਨਹੀਂ ਗਏ, ਨਾ ਕਦੀ ਸਾਨੂੰ ਕਿਸੇ ਨੇ ਖੜਿਆ ਹੀ ਆ, ਨਾ ਹੀ ਸਾਨੂੰ ਫੋਨ ਕਰਕੇ ਕਿ ਅੱਜ ਤੱਕ। ਤੇ ਆਪਾਂ ਨੂੰ ਹਿੰਮਤ ਹੁੰਦੀ ਆ, ਵੀਰ ਜੀ ਹੁਣੀ, ਵਿੱਕੀ ਵੀਰ ਜੀ ਹੁਣੀ ਸਾਡੇ ਨਾਲ ਆ, ਸਾਨੂੰ ਸੋਹਣੀ ਫੈਮਿਲੀ ਮਿਲ ਗਈ।
ਅਸੀਂ ਤੁਹਾਡੇ ਨਾਲ।
ਅੱਜ ਵੀਰ ਜੀ ਹੁਣੀ, ਮੇਰੀ ਤੇ ਖੁਸ਼ੀ ਨਹੀਂ ਕੰਟਰੋਲ ਹੋਣੀ। ਅੱਜ ਵੀਰ ਜੀ ਹੁਣੀ, ਭਾਬੀ ਜੀ ਹੁਣੀ ਤੇ ਛੋਟੇ ਕਾਕਾ ਜੀ ਤੇ ਮੈਂ ਤੇ ਮੇਰਾ ਭਰਾ, ਮੇਰੀ ਭੈਣ, ਅੱਜ ਅਸੀਂ ਵੀਰ ਜੀ ਹੁਣਾਂ ਨਾਲ ਜਾ ਰਹੇ ਹਾਂ ਵਾਂਢੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ Himmat NGO Amritsar ਤੋਂ। ਇਹ ਤੁਸੀਂ ਸਾਹਮਣੇ ਆਪਣੀ ਸਕਰੀਨ ਦੇ ਉੱਤੇ ਜੋ ਘਰ ਵੇਖ ਰਹੇ ਹੋ, ਇਹ ਤੁਸੀਂ ਪਛਾਣ ਚੁੱਕੇ ਹੋਵੋਗੇ ਇਸ ਘਰ ਨੂੰ ਕਿ ਇਹ ਘਰ ਸੁਖਰਾਜ, ਹਰਮਨ ਦਾ ਤੇ ਸਿਮਰਨ ਦਾ ਵਾ। ਅੱਜ ਅਸੀਂ ਹਰ ਮਹੀਨੇ ਦੀ ਤਰ੍ਹਾਂ ਇਹਨਾਂ ਦੇ ਘਰ ਦੇ ਵਿੱਚ ਪਹੁੰਚ ਚੁੱਕੇ ਹਾਂ ਤੇ ਭੈਣ ਸਿਮਰਨ ਆ ਗਈ ਆ। ਆਪਣਾ ਛੋਟੇ ਸੁਖਰਾਜ ਨੂੰ ਅਸੀਂ ਵੇਟ ਕਰ ਰਹੇ ਹਾਂ ਕਿ ਉਹ ਕਦੋਂ ਬਾਹਰ ਆਉਂਦਾ।
ਕੀ ਹਾਲ ਜੀ?
ਚਲੋ ਅਸੀਂ ਚੱਲਦੇ ਹਾਂ ਉਹਨਾਂ ਦੇ ਘਰੇ।
ਹਾਂਜੀ ਵੀਰ ਜੀ।
ਕਿੱਥੇ ਨਿੱਕਾ? ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ। ਸਰਦਾਰ ਸਾਹਿਬ ਨੇ ਦਸਤਾਰ ਬੰਨ੍ਹੀ ਅੱਜ। ਹੈਂ, ਆ ਜਾਓ। ਓ ਬੱਲੇ, ਬੱਲੇ, ਬੱਲੇ। ਆ ਜਾਓ। ਆਉਣਾ ਨਹੀਂ? ਅੱਜ ਕੀ ਕਹਿਣਾ, ਮੇਰੇ ਨਾਲ ਨਾਰਾਜ਼ ਆ ਮੇਰੇ ਨਾਲ?
ਕਿ ਨਹੀਂ?
ਪਹਿਲਾਂ ਦੱਸ, ਮੇਰੇ ਨਾਲ ਨਾਰਾਜ਼ ਆ? ਚੀਜ਼ੀ ਨਹੀਂ ਲਿਆਂਦੀ ਆਪਾਂ। ਨਾ, ਚੀਜ਼ੀ ਨਹੀਂ ਲਿਆਂਦੀ ਆਪਾਂ। ਪਹਿਲਾਂ ਦੱਸ ਮੈਨੂੰ ਨਾ, ਮੇਰੇ ਨਾਲ ਨਾਰਾਜ਼? ਕਿਉਂ ਗੁੱਸੇ ਮੇਰੇ ਨਾਲ? ਜੇ ਤੂੰ ਗੁੱਸੇ ਨਹੀਂ ਹੈ ਤਾਂ ਮੈਨੂੰ ਪਾਰੀ ਕਰ ਦੇ ਫਿਰ। ਜੇ ਗੁੱਸੇ ਨਹੀਂ ਹੈ ਤਾਂ ਪਾਰੀ ਕਰ ਦੇ ਫਿਰ। ਓਏ, ਗੁੱਸੇ ਆ? ਫਿਰ ਪਾਰੀ ਕਰ ਦੇ ਨਾ ਪਾਰੀ। ਓ ਤੁਹਾਡੀ ਭਲੀ ਹੋ ਜੇ ਓਏ, ਤੁਹਾਡੀ ਭਲੀ ਹੋ ਜੇ ਓਏ।
ਕਰਦੇ, ਇੱਕ ਵਾਰੀ ਕਰਦੇ।
ਪਾਰੀ ਕਰ ਦੇ।
ਕਰ ਦੋ।
ਕਰਦੇ।
ਕਰ ਦੇ ਕਿਸੇ। ਓ ਤੁਹਾਡੀ ਭਲੀ ਹੋ ਜੇ ਓਏ, ਮੈਂ ਤਾਂ ਨਿਹਾਲੋ ਨਿਹਾਲ ਹੋ ਗਿਆ। ਹੈਂ? ਹੁਣ ਜਾ ਕੇ ਸਮਾਈਲ ਆਈ ਆ।
ਤੇ ਚੀਜ਼ੀ ਦਿਓ ਪਹਿਲਾਂ ਕੱਢ ਕੇ।
ਪਹਿਲਾਂ ਚੀਜ਼ੀ ਤੇ ਲਾ, ਆਓ।
ਓਏ ਹੋਏ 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 ਹੋਏ, ਉਹ ਤੁਹਾਡੀ ਭਲੀ ਹੋ ਜੇ। ਆਹ ਸਾਰੀਆਂ ਚੀਜ਼ਾਂ ਜਿਹੜੀਆਂ ਵਾ ਨਾ, ਇਹ ਸਿਮਰਨ ਭੈਣ ਦੀਆਂ ਤੇ ਛੋਟੀ ਭੈਣ ਦੀਆਂ ਵਾ। ਇਹਦੇ ਵਿੱਚ ਸੁਖਰਾਜ ਦੀ ਇੱਕ ਚੀਜ਼ ਨਹੀਂ ਹੈਗੀ, ਸੁਖਰਾਜ ਦੀ ਇੱਕ ਚੀਜ਼ ਨਹੀਂ। ਫੇਰ ਇੱਕ ਪਾਰੀ ਕਰਦੇ, ਫੇਰ ਦਊਂਗਾ। ਉਹ ਤੁਹਾਡੀ ਭਲੀ ਹੋ ਜੇ ਓਏ।
ਚੱਲ ਦੇ ਦੋ।
ਚਲੋ। ਲਓ ਸਰਦਾਰ ਜੀ, ਆਪਣੀ ਅਮਾਨਤ ਫੜੋ ਵੀ। ਚਲੋ ਜੀ, ਚਲੋ ਜੀ, ਚਲੋ ਜੀ। ਅੱਜ ਅਸੀਂ ਸੁਖਰਾਜ ਕੋਲ ਪਹੁੰਚ ਗਏ ਆਂ। ਸੁਖਰਾਜ ਸਿੰਘ।
ਇਹ ਚੱਲਦਾ ਵੀਰ ਜੀ, ਇਹਦੀ ਨਾ ਤਾਰ ਜਿਹੀ ਸੜ ਗਈ ਸੀ, ਅੱਜ ਹੀ ਸੜੀ ਆ।
ਆਓ, ਕੋਈ ਗੱਲ ਨੀ, ਸੈੱਟ ਕਰ ਦਿੰਦਾ ਮੈਂ। ਇੱਧਰਲੇ ਸੈੱਟ ਕਰ ਰਿਹਾ, ਪਲਾਸ ਤੇ ਉਹ ਹੈਗਾ ਵਾ। ਇੱਥੇ ਲਾਗੇ ਬੰਨੇ ਪਲਾਸ ਨਹੀਂ ਹੈਗਾ ਕਿਤੇ?
ਕਿਉਂ?
ਅੱਜ ਮੈਂ ਹਰਮਨ ਨਾਲ ਗੱਲ ਕਰਨੀ ਸਾਰੀ। ਸਿਮਰਨ ਕਹਿੰਦੀ ਕਿ ਪੱਖਾ ਖਰਾਬ ਹੋ ਚੁੱਕਾ ਵਾ ਤੇ ਪਤਾ ਨਹੀਂ ਕੀ ਹੋਇਆ ਵਾ। ਜਦ ਵੇਖਿਆ ਤੇ ਤਾਰ ਸੜੀ ਹੋਈ ਸੀ। ਅਸੀਂ ਤਾਰ ਨੂੰ ਰਿਪੇਅਰ ਕੀਤਾ ਜਿੰਨੇ ਕੁ ਜੋਗੇ ਹੈਗੇ ਆ, ਇਲੈਕਟ੍ਰੀਸ਼ਨ ਤੇ ਹੈਗੇ ਨਹੀਂ ਅਸੀਂ। ਹੁਣ ਦੱਸੋ, ਚੱਲੂਗਾ ਕਿ ਨਹੀਂ ਚੱਲੂ?
ਚੱਲੂਗਾ।
ਹੈਂ?
ਮੇਰੇ ਵੀਰ ਨੇ ਬਣਾਇਆ, ਏਦਾਂ ਨਹੀਂ ਕਿ
ਤੂੰ ਦੱਸ, ਚੱਲੂਗਾ? ਤੂੰ ਪਰਾਂ ਜਾ, ਤੂੰ ਪਰਾਂ। ਵੇਖ ਲੈਂਦੇ ਹੁਣ। ਓ ਬੱਲੇ!
ਏਦਾਂ ਹੋ ਨਹੀਂ ਸਕਦਾ, ਸਾਡੇ ਵੀਰ ਨੇ ਬਣਾਇਆ ਚੀਜ਼ ਨਾ ਚੱਲੇ। ਲਿਆਓ, ਮੈਂ ਫੜਾਂ।
ਆ ਪਹਿਲਾਂ ਮੁੰਡੇ ਨੂੰ ਦੇਈਏ ਇੱਕ ਬਸ। ਫਿਰ ਪੈਸਾ ਧੇਲਾ ਫਿਰ ਕੋਈ ਦੇ ਕੇ ਜਾਂਦਾ?
ਨਹੀਂ, ਪੈਸਾ ਧੇਲਾ ਤੇ ਨਹੀਂ।
ਤੁਸੀਂ ਆਪਣੇ ਆਧਾਰ ਕਾਰਡ ਬਣਵਾਏ ਕਿ ਨਹੀਂ?
ਮੇਰੇ ਆਧਾਰ ਕਾਰਡ ਤੇ ਵਿੱਕੀ ਵੀਰ ਜੀ ਹੁਣਾਂ ਕੋਲ ਪਿਆ ਆ, ਇਹਦਾ ਅਜੇ ਉੱਥੇ ਆ, ਮੇਰੇ ਕੋਲ ਜਾ ਨਹੀਂ ਹੋਇਆ। ਉਹ ਗਏ ਸੀ ਨਾ ਨਾਲੇ।
ਆਧਾਰ ਕਾਰਡ ਤੁਸੀਂ ਨਾ, ਆਧਾਰ ਕਾਰਡ ਦੀਆਂ ਫੋਟੋਆਂ ਖਿੱਚ ਕੇ ਨਾ ਅੱਗੇ ਪਿੱਛੇ ਦੀਆਂ, ਉਹ ਮੈਨੂੰ ਭੇਜੋ, ਆਪਾਂ ਪੈਨਸ਼ਨ ਦਾ ਕਰਦੇ।
ਠੀਕ ਹੈ। ਠੀਕ ਹੈ।
ਹੈਂ? ਹਨਾ, 15, ਮਤਲਬ ਕਿ ਤਿੰਨ ਜਾਣੇ ਜੇ 4500 ਰੁਪਏ ਮਹੀਨੇ ਦਾ ਆਏਗਾ, ਬੜਾ ਵਧੀਆ ਸਰ ਜਾਇਆ ਕਰਨਾ।
ਹਾਂਜੀ।
ਠੀਕ ਹੈ ਨਾ?
ਹਾਂਜੀ। ਨਹੀਂ ਵੀਰ ਜੀ, ਬੱਤੀ ਦਾ ਬਿੱਲ ਨਹੀਂ ਆਉਂਦਾ।
ਮੀਟਰ ਲੱਗਾ ਵੈਸੇ?
ਹਾਂਜੀ, ਲੱਗਾ ਹੈ।
ਮੀਟਰ ਲੱਗਾ। ਮਤਲਬ ਕਿ ਬੱਤੀ ਦਾ ਬਿੱਲ ਵੈਸੇ ਫ੍ਰੀ ਹੋਣਾ ਵੈਸੇ?
ਹਾਂਜੀ, ਫ੍ਰੀ ਹੈ। ਨਾਲੇ ਸਾਡੇ ਪਹਿਲਾਂ ਤਾਂ ਕੋਈ ਚੀਜ਼ਾਂ ਇੰਨੀਆਂ ਚੱਲਦੀਆਂ ਨਹੀਂ, ਹਾਂ। ਸਿਰਫ ਇੱਕ ਬਲਬ ਚੱਲਦਾ ਹੁੰਦਾ ਸੀ। ਹਾਂ। ਤੇ ਇੱਕ LCD। ਹੁਣ ਮਹਾਰਾਜ ਦੀ ਕਿਰਪਾ ਨਾਲ ਇੱਕ ਫਰਿੱਜ ਹੈ, ਪੱਖਾ, ਹਾਂ, ਤੇ ਇਨਵਰਟਰ ਹੈ। ਤੇ ਪਰ ਸਾਡੀ ਇੰਨੀ, ਅਸੀਂ ਬਾਲਦੇ ਨਹੀਂ ਨਾ ਇੰਨੀ ਬੱਤੀ।
ਬਾਲਦੇ ਨਹੀਂ, ਬਾਲਦੇ ਨਹੀਂ। ਵੈਸੇ ਵੀ ਉਹ 300 ਯੂਨਿਟ ਤੱਕ ਵੈਸੇ ਫਿਰ ਮਾਫ਼ ਆ ਨਾ ਵੈਸੇ।
ਹਾਂਜੀ।
ਐਤਕੀ ਗਰਮੀਆਂ ਦੇ ਤੁਸੀਂ ਕੱਢੋ, ਅਗਲੀ ਗਰਮੀਆਂ ਦੇ ਵਿੱਚ ਸ਼ਾਇਦ ਮਹਾਰਾਜ ਤੁਹਾਨੂੰ ਕਿਰਪਾ ਕਰ ਦੇਣ, AC ਲੱਗ ਜੇ ਸ਼ਾਇਦ।
ਹਾਂਜੀ।
ਹਨਾ, ਕਿਉਂਕਿ AC ਜ਼ਰੂਰੀ ਹੈ।
ਹਾਂਜੀ।
ਕਿ ਨਹੀਂ?
ਹਾਏ, ਤੂੰ ਵੀਰ ਜੀ ਉਹਨਾਂ ਨੂੰ ਤੇ ਦਿੱਤਾ ਹੀ ਨਹੀਂ। ਇੰਨਾ ਭੁੱਖਾ ਤੂੰ।
ਤੂੰ ਕੱਲਾ ਖਾ ਗਿਆ ਨਾ, ਵੇਖ ਲਾ।
ਦੱਸ। ਇੰਨਾ
ਕੱਲਾ ਕੇਲਾ ਖਾ ਗਿਆ, ਇੱਕ ਵਾਰੀ ਵੀ ਸੁਲਾ ਨਹੀਂ ਮਾਰੀ।
ਤੁਸੀਂ ਸਾਰੇ ਜਣੇ ਦੱਸੋ ਕਿ ਇਹਨੂੰ ਸੁਲਾ ਮਾਰਨੀ ਚਾਹੀਦੀ ਸੀ ਕਿ ਨਹੀਂ ਮਾਰਨੀ?
ਮਾਰਨੀ ਚਾਹੀਦੀ ਸੀ।
ਇਹ ਵੇਖੋ, ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਇਹਨੂੰ, ਸੁਖਰਾਜ ਨੂੰ ਤੁਸੀਂ ਇੱਕ ਹਿਸਾਬ ਦਾ ਡਾਂਟਣਾ ਵਾ ਤੁਸੀਂ, ਕਿ ਇਹਨੂੰ ਸੁਲਾ ਮਾਰਨੀ ਚਾਹੀਦੀ ਸੀ। ਦੱਸੋ।
ਕਹਿ ਸੌਰੀ ਵੀਰ ਜੀ, ਕਹਿ ਦੇ। ਇਹ ਖਾਣ ਵਾਲਾ ਨਹੀਂ ਹੈ, ਕਹਿ ਸੌਰੀ ਵੀਰ ਜੀ। ਕੱਲ ਮੈਨੂੰ ਕਹਿੰਦਾ ਵੀ ਨਾ ਕੜ੍ਹੀ ਬਣਾ, ਪਤਾ ਨਹੀਂ ਕਿੱਥੋਂ ਇਹਦੇ ਮਨ 'ਚ ਖਿਆਲ ਆਇਆ। ਕਹਿੰਦਾ ਜਿਹੜੀ ਉਹ ਖੱਟੀ ਖੱਟੀ ਹੁੰਦੀ ਆ, ਉਹ ਕੀ ਹੁੰਦੀ ਆ? ਮੈਂ ਕਿਹਾ ਕੜ੍ਹੀ, ਵੇਸਣ ਦੀ ਕੜ੍ਹੀ।
ਹਾਂ ਹਾਂ।
ਆਂਦਾ ਵੇਸਣ ਦੀ ਕੜ੍ਹੀ ਤੇ ਦੋ ਦੋ ਫੁਲਕੇ ਲਾ ਕੇ ਨਾਲ ਚੌਲ ਹੋਵੇ ਤੇ ਮਜ਼ਾ ਆ ਜੇ। ਫਿਰ ਮੈਂ ਬਣਾ ਕੇ ਦਿੱਤੇ, ਬੜਾ ਖੁਸ਼ ਹੋ ਕੇ ਖਾਧਾ।
ਇਹ ਸਾਡੇ ਸਾਹਮਣੇ ਤਾਂ ਬੋਲਣ ਨਹੀਂ ਦਿਆ ਇਹ।
ਇਹ ਵੀਰ ਜੀ ਇਦਾਂ ਹੀ ਕਰਦਾ।
ਹੈ ਓਏ, ਤੂੰ ਉਤਰਾ ਦੀਦੀ ਆਖਣ ਦੀ ਆ ਕਿ ਇਹ ਬੜੀਆਂ ਗੱਲਾਂ ਕਰਦਾ, ਅੱਜ ਤੂੰ ਗੱਲਾਂ ਨਹੀਂ ਕਰਨ ਦਿਆ। ਇੱਕ ਮਿੰਟ ਠਹਿਰ ਜਾ
ਵੀਰ ਜੀ ਉਹਨਾਂ ਨੂੰ ਦੱਸ ਤੇਰੀ ਕਿਹੜੀ ਸਬਜ਼ੀ ਫੇਵਰੇਟ ਆ, ਕੀ ਗੋਭੀ ਕਿ ਗਾਜਰਾਂ?
ਗੋਭੀ।
ਗੋਭੀ।
ਗੋਭੀ। ਰਾਤ ਨੂੰ ਕਿੰਨੇ ਕੁ ਵਜੇ ਸੌ ਜਾਂਦੇ ਫਿਰ?
ਅਸੀਂ ਸੌ ਜਾਂਦੇ ਆ 7-8 ਵਜੇ, ਕਿਉਂਕਿ ਕਈ ਵਾਰੀ ਇਹ ਜੇ ਦਿਨੇ ਸੌਂਦੇ ਨੇ ਫਿਰ 10 ਵਜੇ ਆਉਣੇ ਵਜਾਉਣੇ।
7-8 ਵਜੇ ਰਾਤ। ਤੇ ਸਵੇਰੇ ਕਿੰਨੇ ਵਜੇ ਉੱਠ ਜਾਂਦੇ?
6 ਵਜੇ ਉੱਠ ਜਾਂਦੇ ਆ।
ਤਿੰਨੇ ਜਣੇ?
ਹਾਂਜੀ।
ਮੈਂ ਕਿ ਸਵੇਰੇ ਉੱਠ ਕੇ ਇਸ਼ਨਾਨ ਪਾਣੀ ਕਰਕੇ ਤੇ ਪ੍ਰਸ਼ਾਦਾ ਪਾਣੀ ਵੱਲ ਹੋ ਜਾਂਦੇ।
ਹਾਂਜੀ। ਹਾਂਜੀ।
ਪਹਿਲੋਂ ਸਵੇਰੇ ਉੱਠਣਾ, ਉੱਠ ਕੇ ਮਾਂ ਨੂੰ ਆਵਾਜ਼ ਦੇਣੀ ਕਿ ਮੰਮੀ ਚਾਹ ਰੋਟੀ।
ਹਾਂਜੀ। ਹਾਂਜੀ ਵੀਰ ਜੀ, ਹੁੰਦਾ ਕਈ ਵਾਰੀ ਭੁਲੇਖਾ ਪੈਂਦਾ ਵੀਰ ਜੀ ਸਾਨੂੰ ਅੱਜ ਵੀ।
ਹਾਂ
ਕਈ ਵਾਰੀ ਨਹੀਂ ਸਾਨੂੰ ਮਹਿਸੂਸ ਹੁੰਦਾ ਕਿ ਮੰਮੀ ਪਾਪਾ ਇੱਧਰ ਦੂਰ।
ਹਾਂ
ਮੈਂ ਕਈ ਵਾਰੀ ਉੱਠਣਾ, ਮੈਂ ਮਤਲਬ ਨੀਂਦ 'ਚ ਜੇ ਆਪਾਂ ਉੱਠਦੇ ਆ, ਆਪਾਂ ਕਹਿ ਦਿੰਦੇ ਨਾ, ਮੈਂ ਉੱਠਦੀ ਉੱਠਦੀ ਨਾ ਮੈਂ ਬਾਥਰੂਮ ਵੱਲ ਜਾਣਾ, ਮੈਂ ਨਾ ਮੰਮੀ ਚਾਹ ਪਾਈ, ਮੈਂ ਆ ਗਈ।
ਹਾਂ
ਤੇ ਫੇਰ ਜਦੋਂ ਮੈਂ ਆਣ ਕੇ ਵੇਖਣਾ ਨਾ, ਫੇਰ ਮੇਰਾ ਮਨ ਉਦਾਸ ਹੋ ਜਾਣਾ।
ਹਾਂ। ਦੇਖਾ ਤੇ
ਮੈਂ ਕਹਿਣਾ ਹਾਓ।
ਰੋਣਾ ਥੋੜੀ ਪੁੱਤ, ਨਹੀਂ ਰੋਣਾ ਨਹੀਂ। ਮੇਰੀ ਸ਼ੇਰ ਸ਼ੇਰ ਧੀ ਹੈ ਕਿ ਨਾ ਨਾ। ਆਵੇ ਮੰਮਾ, ਮੰਮਾ ਇਹੋ ਹੀ ਆ। ਨਾ ਪੁੱਤ ਨਾ।
ਪਰ ਵੀਰ ਜੀ ਮੈਂ ਜਿੰਨਾ ਮਰਜ਼ੀ ਕਰ ਲਾਂ, ਪਰ ਮੈਂ ਮਾਂ ਦੀ ਕਮੀ ਥੋੜਾ ਪੂਰੀ ਕਰ ਸਕਦੀ ਹਾਂ।
ਨਾ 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 ਮੇਰੀ, ਨਾ ਮੇਰੀ ਧੀ।
ਚੱਲ ਚੁੱਪ ਕਰ ਜਾ।
ਚੁੱਪ ਕਰ ਜਾਓ। ਨਾ ਨਾ ਨਾ।
ਸੋਚਦੀ ਹੁੰਦੀ ਆ ਕਿ ਆਪਾਂ ਨੇ ਦੀਦੀ ਆਪਾਂ ਕਿੱਦਾਂ ਦੇ ਕਰਮ ਲਿਖਾਏ ਆ, ਸਾਨੂੰ ਕੋਈ ਵੀ ਨਹੀਂ ਪੁੱਛਦਾ ਹੈਗਾ। ਸਾਡੀ ਮੰਮਾ, ਹਾਏ ਰੱਬਾ, ਕੀ ਅਸੀਂ ਮਾੜਾ ਕੀਤਾ ਸੀ, ਤੂੰ ਸਾਡੇ ਪਾਪਾ ਨੂੰ ਵੀ ਇੱਦਾਂ ਹੋ ਗਏ ਤੇ ਮੰਮਾ ਵੀ ਇੱਦਾਂ ਹੋ ਗਏ, ਅਸੀਂ ਕੀ ਮਾੜਾ ਕੀਤਾ ਇੰਨਾ, ਤੇ ਸਾਡਾ ਸਾਥ ਵੀ ਨਹੀਂ ਕੋਈ ਦਿੰਦਾ। ਤੇ ਅੱਗੇ ਤੇ ਜਦੋਂ ਹੁੰਦਾ ਸੀ, ਹੁਣ ਤੇ ਆਪਾਂ ਨੂੰ ਹਿੰਮਤ ਹੁੰਦੀ ਆ, ਵੀਰ ਜੀ ਹੁਣੀ, ਵਿੱਕੀ ਵੀਰ ਜੀ ਹੁਣੀ ਸਾਡੇ ਨਾਲ ਆ, ਸਾਨੂੰ ਸੋਹਣੀ ਫੈਮਿਲੀ ਮਿਲ ਗਈ।
ਆਹ ਅਸੀਂ ਤੁਹਾਡੇ ਨਾਲ ਨਹੀਂ ਨਾਲ ਹੁਣ ਫਿਰ ਘੁੱਟ ਕੇ ਜੱਫੀ ਪਾਓ ਯਾਰ। ਆਏ ਆਏ ਮੇਰੀ ਧੀ, ਮੇਰੀ ਛੋਟੀ ਧੀ। ਆਪਾਂ ਜਾਈਏ ਫਿਰ ਹੁਣ?
ਨਹੀਂ ਦੇਖੋ।
ਨਹੀਂ, ਆਪਾਂ ਪੁੱਤ ਅੱਗੇ ਵੀ ਜਾਣਾ। ਅੱਜ ਰਹਿ ਪਈਏ ਇੱਥੇ, ਧਰਮ ਨਾਲ ਲੈ ਜੀ।
ਪੁੱਤ, ਰੋਣਾ ਨਹੀਂ ਆ, ਇਹ ਜ਼ਿੰਦਗੀ ਹੈ ਹੀ ਇਸ ਤਰ੍ਹਾਂ ਦੀ ਆ। ਇਹ ਜ਼ਿੰਦਗੀ ਦੇ ਵਿੱਚ ਸਟਰਗਲ ਹੀ ਆ ਸਾਰਾ ਕੁਝ। ਬਸ ਅਸੀਂ ਤੇ ਅਰਦਾਸ ਹੀ ਕਰਾਂਗੇ ਆਪਾਂ। ਆਪਾਂ ਸਾਰੇ ਜਣੇ ਅਰਦਾਸ ਕਰ ਸਕਦੇ ਆ ਨਾ ਕਿ ਸਾਡੀ ਬਿਹਤਰ ਜ਼ਿੰਦਗੀ ਬਣਾਉਣ ਦੇ ਲਈ, ਸਾਨੂੰ ਵਧੀਆ ਜ਼ਿੰਦਗੀ ਜਿਉਣ ਦੇ ਲਈ ਮਹਾਰਾਜ ਤੁਸੀਂ ਸਾਡਾ ਸਾਥ ਦਿਓ। ਇਹੋ ਅਰਦਾਸ ਕਰ ਸਕਦੇ ਨਾ? ਇਹੋ ਕਰ ਸਕਦੇ ਨਾ ਅਰਦਾਸ?
ਹਾਂਜੀ।
ਚੌਪਈ ਸਾਹਿਬ ਦਾ ਪਾਠ ਆਉਂਦਾ?
ਹਾਂਜੀ।
ਆਉਂਦਾ ਤੁਹਾਨੂੰ?
ਆਪਾਂ ਕਰਦੇ ਹਾਂ ਦੋਵੇਂ ਭੈਣਾਂ।
ਦੋਵੇਂ ਭੈਣਾਂ ਕਰਦੇ?
ਹਾਂਜੀ।
ਹਨਾ? ਉਹਦੇ ਵਿੱਚ ਇੱਕ ਸ਼ਬਦ ਆਉਂਦਾ ਨਾ, ਸੁਣੇ ਗੁੰਗ ਜੋ ਯਾਹੇ ਸੋ ਰਸਨਾ ਪਾਵਈ।
ਹਾਂਜੀ।
ਸੁਣੇ ਮੂੜ ਚਿਤ ਲਾਏ ਚਤੁਰਤਾ ਆਵਈ। ਦੂਖ ਦਰਦ ਭਉ ਨਿਕਟ ਨਾ ਤਿਨ ਨਰ ਕੇ ਰਹੈ, ਹਉ ਜੋ ਯਾਕੀ ਇੱਕ ਵਾਰ ਚੌਪਈ ਕੋ ਕਹੈ। ਆਂਹਦੇ ਇੱਕ ਵਾਰੀ ਚੌਪਈ ਸਾਹਿਬ ਪੜ੍ਹਨ ਦਾ ਕਿੰਨਾ ਫਲ ਵਾ, ਜਿਹੜਾ ਦੁੱਖ ਦਰਦ ਭਉ ਆ ਜਿਹੜਾ, ਉਹ ਆਂਹਦੇ ਦੂਰ ਦੂਰ ਕਰ ਦਾਂਗੇ ਸਾਰਾ। ਇਸੇ ਕਰਕੇ ਚੌਪਈ ਸਾਹਿਬ ਦਾ ਪਾਠ ਮੇਰੀ ਭੈਣਾਂ ਤਾਂ ਪੰਜਾਬੀ ਪੜ੍ਹ ਲੈਂਦੇ ਨਾ ਤੁਸੀਂ?
ਹਾਂਜੀ।
ਹਨਾ? ਤੇ ਤੁਸੀਂ ਗੁਟਕਾ ਸਾਹਿਬ ਤੋਂ ਤੁਸੀਂ ਚੌਪਈ ਸਾਹਿਬ ਦਾ ਪਾਠ ਕਰ ਸਕਦੇ ਨਾ?
ਹਾਂਜੀ।
ਰੋਜ਼ ਇੱਕ ਇੱਕ ਪਾਠ ਕਰਿਆ ਕਰੋ।
ਹਾਂਜੀ, ਅਸੀਂ ਗੁਟਕਾ ਸਾਹਿਬ ਵੀ ਪੜ੍ਹਦੇ ਹਾਂ।
ਹਾਂ, ਕਿਆ ਬਾਤ ਹੈ ਜੀ, ਇਹ ਤਾਂ ਬੜੀ ਬੜੀ ਖੁਸ਼ੀ ਵਾਲੀ ਗੱਲ ਹੈ। ਰੋਣਾ ਨਹੀਂ ਮੇਰੀ ਭੈਣ, ਠੀਕ ਹੈ? ਰੋਣਾ ਨਹੀਂ।
ਅਸੀਂ ਸਿਰਫ ਜਦੋਂ ਸਾਡਾ ਕੋਈ ਨਹੀਂ ਸਾਥ ਦਿੰਦਾ, ਸਿਰਫ ਅਸੀਂ ਇਹੀ ਕਿਹਾ ਸੀ ਕਿ ਮਹਾਰਾਜ ਹੁਣ ਬਸ ਤੇਰੇ ਸਹਾਰੇ ਹੀ ਆ।
ਪੜ੍ਹਦਾ ਹੁੰਦਾ ਵਾਂ ਅਕਸਰ, ਕਿਉਂਕਿ ਮੇਰਾ ਵਾਹ ਇਹੋ ਇਹੋ ਜਿਹੇ ਪਰਿਵਾਰਾਂ ਨਾਲ ਪੈਂਦਾ ਵਾ ਕਿ ਜਿਹੜੇ ਪਰਿਵਾਰ ਦੇ ਘਰ ਦੇ ਵਿੱਚ ਦੁੱਖ ਆ, ਉਹ ਦੁੱਖ ਦੇ ਵਿੱਚ ਕੋਈ ਕਿਸੇ ਦੇ ਨਾਲ ਨਹੀਂ ਖੜਦਾ। ਉੱਥੇ ਮੈਂ ਅਕਸਰ ਇਹ ਤੁਕ ਪੜ੍ਹਦਾ ਵਾਂ, 14ਵੀਂ ਅਸ਼ਟਪਦੀ ਦੇ ਪਹਿਲੀਆਂ ਪੰਕਤੀਆਂ ਨੇ, ਮਾਨੁਖ ਕੀ ਟੇਕ ਬਿਰਥੀ ਸਭ ਜਾਨ, ਦੇਵਨ ਕੋ ਏਕੈ ਭਗਵਾਨ। ਆਂਹਦੇ ਮਨੁੱਖ ਨੂੰ ਮਨੁੱਖ ਕੁਛ ਨਹੀਂ ਦੇ ਸਕਦਾ। ਉਹਨੂੰ ਸਾਹ ਤੱਕ, ਸਭ ਤੋਂ ਕੀਮਤੀ ਸਾਹ ਹੁੰਦੇ ਨੇ, ਉਹ ਸਾਹ ਵੀ ਨਹੀਂ ਦੇ ਸਕਦਾ, ਦੂਜੀਆਂ ਚੀਜ਼ਾਂ ਕਿਸ ਤਰ੍ਹਾਂ ਦੇ ਸਕਦਾ? ਇਹ ਜੋ ਕੁਛ ਇਹ ਬੱਚੇ ਜਾਂ ਹੋਰ ਪਰਿਵਾਰ ਲਿਖਾ ਕੇ, ਅਸੀਂ ਲਿਖਾ ਕੇ ਆਏ ਆ, ਉਹੋ ਹੀ ਸਾਰਾ ਸਾਡੇ ਘਰ ਦੇ ਵਿੱਚ ਵਰਤ ਰਿਹਾ ਸਾਰਾ ਕੁਛ। ਜੋ ਕੁਛ ਪਿੱਛੇ ਲਿਖਾ ਕੇ ਆਏ, ਗੁਰੂ ਸਾਹਿਬ ਕੋਲ ਲਿਖਾ ਕੇ ਆਏ। ਇਸੇ ਕਰਕੇ ਮਨੁੱਖ ਨੂੰ ਮਨੁੱਖ, ਬੰਦੇ ਨੂੰ ਬੰਦਾ ਕੁਛ ਨਹੀਂ ਦੇ ਸਕਦਾ, ਦੇਣ ਵਾਲਾ ਭਗਵਾਨ ਰੱਬ। ਇਸੇ ਕਰਕੇ ਅੱਜ ਬੜਾ ਵਧੀਆ ਲੱਗਾ ਮੈਨੂੰ ਇਸ ਪਰਿਵਾਰ ਦੇ ਨਾਲ ਮਿਲ ਕੇ। ਫੇਰ ਤਿੰਨ ਚਾਰ ਵਾਰੀ ਮੈਨੂੰ ਇੱਥੇ ਹੋ ਗਿਆ, ਐਤਕੀ ਮੇਰੇ ਖਿਆਲ ਚੌਥੀ ਵਾਰ ਆਏ ਹਾਂ, ਹਨਾ?
ਹਾਂਜੀ।
ਤੇ ਚੌਥੀ ਵਾਰ ਮੈਂ ਇੱਥੇ ਆਇਆ ਵਾਂ ਤੇ ਮੇਰਾ ਹਰ ਵਕਤ ਹੁੰਦਾ ਵਾ ਕਿ ਮਹੀਨੇ ਦੀਆਂ ਅਖੀਰਲੀਆਂ ਤਰੀਕਾਂ ਕਦੋਂ ਆਉਣ ਤੇ ਅਸੀਂ ਹਰਮਨ ਭੈਣ ਕੋਲ, ਸੁਖਰਾਜ ਕੋਲ ਤੇ ਸਿਮਰਨ ਕੋਲ ਕਦੋਂ ਜਾਈਏ। ਇਸੇ ਕਰਕੇ ਇਸ ਪਰਿਵਾਰ ਦਾ ਸਾਥ ਰੱਬ ਦਾ ਸਾਥ ਜੀ। ਇਸ ਪਰਿਵਾਰ ਦੀ ਬਾਂਹ ਸਮਝ ਲਓ ਕਿ ਰੱਬ ਤੁਹਾਡੀ ਬਾਂਹ ਫੜ ਲੇਗਾ। ਐਸੇ ਐਸੇ ਪਰਿਵਾਰਾਂ ਦੀਆਂ ਬਾਹਾਂ ਫੜਨੀਆਂ, ਸਮਝ ਲਓ ਕਿ ਰੱਬ ਤੁਹਾਡੇ ਘਰ ਦੇ ਵਿੱਚ ਆ ਜਾਏਗਾ। ਇਸੇ ਕਰਕੇ ਮੇਰੇ ਤੁਹਾਡੇ ਅਗਾੜੀ, ਸਾਰਿਆਂ ਅਗਾੜੀ ਹੱਥ ਜੋੜ ਕੇ ਬੇਨਤੀ ਆ ਕਿ ਐਸੇ ਐਸੇ ਪਰਿਵਾਰਾਂ ਦੀਆਂ ਜਿਹੜੀਆਂ ਜਿਹੜੀਆਂ ਵੀ ਬਣਦੀਆਂ ਸੇਵਾਵਾਂ ਨਾ, ਉਹ ਸਾਨੂੰ ਸਾਰਿਆਂ ਨੂੰ ਕਰਨੀਆਂ ਚਾਹੀਦੀਆਂ ਨੇ। ਇਹ ਯਾਰ ਸ਼ੇਰ ਬੱਚਾ, ਠੰਡ ਪਾ ਤੀ ਮੇਰੇ ਸ਼ੇਰ ਨੇ। ਹੈਂ? ਇਹ ਠੰਡ ਪਾ, ਹੁਣ ਛੱਡ ਦੋ ਹੁਣ, ਹੁਣ ਛੱਡ ਦੋ, ਹੁਣ ਤੁਸੀਂ ਛੱਡਦੇ ਨਹੀਂ ਤੁਸੀਂ ਹੁਣ। ਛੱਡ ਦੋ ਯਾਰ।
ਛੱਡ ਦੇ ਯਾਰ ਜੀ। ਇਹ ਬੱਚੇ ਨੂੰ ਤੁਹਾਡੀਆਂ ਦੁਆਵਾਂ ਦੀ ਲੋੜ ਆ। ਸੁਖਰਾਜ ਨੂੰ ਤੁਹਾਡੀਆਂ ਦੁਆਵਾਂ ਦੀ ਲੋੜ ਆ ਕਿ ਇਹ ਬੱਚਾ ਬਿਨ ਮਾਂ ਬਾਪ ਤੋਂ ਪਲ ਰਿਹਾ ਵਾ, ਇੱਕ ਭੈਣ ਪਾਲ ਰਹੀ ਆ। ਮੈਂ ਹਰ ਵੀਡੀਓ ਦੇ ਵਿੱਚ ਇਸ ਬੱਚੇ ਨੂੰ ਜ਼ਰੂਰ ਸਾਹਮਣੇ ਲੈ ਕੇ ਆਉਣਾ। ਮੈਨੂੰ ਬੜੇ ਜਣਿਆਂ ਦੇ ਫੋਨ ਆਉਂਦੇ ਆ ਕਿ ਐਸੇ ਐਸੇ ਬੱਚੇ ਜਿਹੜੇ ਆ, ਇਹ ਸਾਨੂੰ ਅਡਾਪਟ ਕਰਾ ਦਿਓ ਜਾਂ ਅਸੀਂ ਇਹਨਾਂ ਦੀ ਦੇਖਭਾਲ ਕਰੀਏ, ਪਰ ਮੈਨੂੰ ਨਹੀਂ ਪਤਾ ਕਿ ਅਗਲੇ ਪਾਸੇ ਕਿਹੜੇ ਸੁਭਾਅ ਲੈ ਕੇ ਲੋਕੀ ਬੈਠੇ ਆ, ਕਿਉਂਕਿ ਅੱਜ ਕੱਲ੍ਹ ਉਹ ਚੀਜ਼ਾਂ ਬਹੁਤ ਜ਼ਿਆਦੀਆਂ ਹੁੰਦੀਆਂ ਨੇ ਕਿ ਲੋਕਾਂ ਦੇ ਘਰਾਂ ਦੇ ਐਡਰੈਸ ਪਤਾ ਕਰ ਲੈਂਦੇ ਨੇ ਤੇ ਬਾਅਦ ਵਿੱਚ ਕੁਛ ਨਾ ਕੁਛ ਗਲਤ ਕਰ ਜਾਂਦੇ ਨੇ। ਜਿਸ ਕਰਕੇ ਜਿਹੜੀ ਪਿਛਲੇ ਮਹੀਨੇ ਦੀ ਜਿਹੜੀ ਵੀਡੀਓ ਸੀ, ਉਹਦੇ ਵਿੱਚ ਮੈਨੂੰ ਤਕਰੀਬਨ 100 ਫੋਨ ਆਇਆ ਨਾ। ਉਸ 100 ਫੋਨ ਦੇ ਵਿੱਚ ਮੈਨੂੰ 20 ਜਣਿਆਂ ਨੇ ਇਹ ਗੱਲ ਆਖੀ ਆ ਕਿ ਇਸ ਬੱਚੇ ਨੂੰ ਅਡਾਪਟ ਸਾਨੂੰ ਕਰਾ ਦਿਓ। ਮੈਂ ਇੱਕ ਗੱਲ ਕਹੀ ਕਿ ਇਹਨਾਂ ਭੈਣਾਂ ਦਾ, ਦੋਵਾਂ ਭੈਣਾਂ ਦਾ ਸਹਾਰਾ ਵੀਰ ਆ ਇਹ, ਪੇਕੇ ਵੀਰ ਆ ਇਹ, ਕਿਉਂਕਿ ਦੋਵਾਂ ਭੈਣਾਂ ਨੇ ਆਪੋ ਆਪਣੇ ਘਰੇ ਵਿਆਹ ਕੇ ਚਲੇ ਜਾਣਾ, ਪੇਕਾ ਇੱਕੋ ਘਰ ਰਹਿ ਜਾਣਾ ਵਾ ਜਿਹੜਾ ਇਸ ਵੀਰ ਦੇ ਨਾਲ ਆ। ਇਸੇ ਕਰਕੇ ਮੈਂ ਇੱਕ ਐਡਰੈਸ ਇਸ ਕਰਕੇ ਨਹੀਂ ਦਿੰਦਾ ਕਿ ਉਹ ਜਿਹੜੇ ਜਿਨ੍ਹਾਂ ਜਿਨ੍ਹਾਂ ਨੇ ਮੈਨੂੰ ਫੋਨ ਕੀਤੇ, ਮੈਸੇਜ ਕੀਤੇ ਜਿਨ੍ਹਾਂ ਨੇ, ਕਿ ਉਹ ਕਿਤੇ ਗੁੱਸਾ ਨਾ ਕਰਨ ਕੋਈ ਕਿ ਮੈਂ ਇਹਨਾਂ ਦਾ ਕੰਟੈਕਟ, ਇਹਨਾਂ ਦਾ ਜਿਹੜਾ ਪਿੰਡ ਦਾ ਨਾਮ ਆ, ਉਹ ਮੈਂ ਪਿਛਲੀਆਂ ਚਾਰ ਪੰਜ ਵੀਡੀਓ ਦੇ ਵਿੱਚ ਕਿਤੇ ਨਹੀਂ ਲਿਆ, ਨਾ ਮੈਂ ਲੈਣਾ ਵਾ ਗਾੜੀ, ਕਿਉਂਕਿ ਬੱਚੇ ਛੋਟੇ ਆ, ਬੜੀ ਤਰ੍ਹਾਂ ਦੀ ਦੁਨੀਆ ਜੀ, ਐਸੇ ਐਸੇ ਤਰ੍ਹਾਂ ਦੀ ਦੁਨੀਆ ਵਾ ਕਿ ਜਿਹੜੀ ਦੁਨੀਆ ਆਪਣੇ ਸਵਾਰਥ ਲਈ ਕਿਸੇ ਨਾਲ ਕੁਝ ਬੜੇ ਗਲਤ ਤਰੀਕੇ ਨਾਲ ਗਲਤ ਕਰ ਸਕਦੀ ਹੈ। ਇਸੇ ਕਰਕੇ ਉਸ ਚੀਜ਼ ਦਾ ਮੇਰਾ ਗੁੱਸਾ ਨਾ ਕਰਿਓ, ਕਿਉਂਕਿ ਕਈਆਂ ਦੀ ਭਾਵਨਾਵਾਂ ਜਿਹੜੀਆਂ ਨਾ, ਉਹ ਇਸ ਬੱਚੇ ਨਾਲ, ਉਸ ਸਿਮਰਨ ਭੈਣ ਨਾਲ ਜਾਂ ਹਰਮਨ ਭੈਣ ਨਾਲ ਜੁੜੀਆਂ ਹੋਣਗੀਆਂ, ਇਸ ਬੱਚਿਆਂ ਨਾਲ ਜੁੜੀਆਂ ਹੋਣਗੀਆਂ। ਮੈਂ ਉਹਨਾਂ ਦੀਆਂ ਭਾਵਨਾਵਾਂ ਨਾਲ ਪੂਰੀ ਕਦਰ ਕਰਦਾ ਵਾਂ, ਪਰ ਮੈਂ ਐਡਰੈਸ ਕੰਟੈਕਟ ਨਹੀਂ ਦੇ ਸਕਦਾ। ਪਰ ਮੈਂ ਨਹੀਂ ਚਾਹੁੰਦਾ ਕਿ ਇਹਨਾਂ ਤਿੰਨਾਂ ਬੱਚਿਆਂ ਦੇ ਨਾਲ ਕੁਛ ਨਾ ਕੁਛ ਗਲਤ ਹੋਵੇ। ਇਸੇ ਕਰਕੇ ਮੇਰੀ ਇਹ ਬੇਨਤੀ ਪ੍ਰਵਾਨ ਜ਼ਰੂਰ ਕਰਿਓ। ਅੱਜ ਅਸੀਂ ਗੱਲ ਕਰਨੀ ਆ, ਇੱਥੋਂ ਮੈਂ ਗੱਲ ਮੋੜ ਲੈਣਾ ਹਰਮਨ ਭੈਣ ਨਾਲ। ਇੰਨੀ ਸੰਗਦੀ ਹੈ ਨਾ ਇੰਨੀ, ਕਿਉਂ ਭੈਣ? ਹੈਂ? ਵੇਖੋ ਇਹਨੇ
ਭੈਣ ਕਹਿਣ ਤੋਂ ਬੜਾ ਇਤਰਾਜ਼ ਕਰਦੇ ਨੇ।
ਨਹੀਂ, ਇਹ ਭੈਣ, ਭੈਣ ਕਿ ਦੀਦੀ ਕਵਾਂ?
ਨਹੀਂ, ਨਹੀਂ।
ਮੈਂ ਤਾਂ ਦੀਦੀ ਕਹਿਣਾ ਹੁਣ। ਨਹੀਂ, ਚੱਲ ਆਪਾਂ ਦੀਦੀ ਨਹੀਂ ਕਹਿਣਾ, ਆਪਾਂ ਕਹਿਣਾ ਦੀਦੀ ਜੀ।
ਕਮੈਂਟਾਂ ਵਾਲੇ।
ਕਮੈਂਟਾਂ ਵਾਲੇ।
ਕਮੈਂਟਾਂ ਵਾਲੇ ਆਂਹਦੇ ਇਹ ਤੁਹਾਡੇ ਬੱਚਿਆਂ ਵਰਗੇ।
ਇਹ ਬੱਚਿਆਂ ਵਰਗੀ ਨਹੀਂ, ਮੇਰੀ ਧੀ ਵਾ ਇਹ। ਉਹ ਮੇਰਾ ਬੱਚਾ। ਮੈਂ ਅੱਗੇ ਵੀ ਇੱਕ ਵੀਡੀਓ ਦੇ ਵਿੱਚ ਬੋਲਿਆ ਹਾਂ ਕਿ ਜਿਸ ਤਰ੍ਹਾਂ ਇੱਕ ਪਿਓ ਨੂੰ ਵੇਖ ਕੇ ਬੱਚਾ ਚਾਂਭਲਦਾ ਨਾ, ਇਸ ਤਰ੍ਹਾਂ ਚਾਂਭਲਦਾ ਸੀ। ਵੱਡੇ ਭਰਾ ਜਿਹੜੇ ਪਿਓ ਵਰਗੇ ਹੁੰਦੇ ਆ, ਵੱਡੇ ਭਰਾਵਾਂ ਦਾ ਫਰਜ਼ ਹੁੰਦਾ, ਵੱਡੀਆਂ ਭੈਣਾਂ ਮਾਵਾਂ ਵਰਗੇ ਹੁੰਦੀਆਂ ਤੇ ਵੱਡੇ ਭਰਾ ਜਿਹੜੇ ਪਿਓ ਵਰਗੇ ਹੁੰਦੇ ਆ। ਕਿਉਂ, ਸਹੀ ਹੈ ਨਾ?
ਹਾਂਜੀ।
ਪਾਪਾ ਦੀ ਯਾਦ ਆਉਂਦੀ?
ਮੰਮਾ ਦੀ। ਰਾਤ ਨੂੰ ਫਿਰ ਜਦੋਂ ਸੌਂਦੇ ਜੇ ਤੁਸੀਂ, ਉਦੋਂ ਇੱਕ ਦੂਜੇ ਨੂੰ ਜੱਫੀ ਪਾ ਕੇ ਸੌਂਦੇ ਸਾਰੇ ਕਿ ਵੱਖਰੇ?
ਵੀਰ ਜੀ, ਪਹਿਲਾਂ ਤੇ ਕਿੰਨਾ ਚਿਰ ਸਾਨੂੰ ਨੀਂਦ ਹੀ ਨਹੀਂ ਆਉਂਦੀ ਹੈਗੀ।
ਹਾਂ, ਹਾਂ।
ਮਤਲਬ ਹੁਣ ਤੇ ਚਲੋ ਫਿਰ ਵੀ ਹੌਸਲਾ।
ਛੁੱਟੀਆਂ ਵਿੱਚ ਫਿਰ ਕਿਤੇ ਜਾਣ ਨੂੰ ਜੀਅ ਨਹੀਂ ਕੀਤਾ, ਕਿਤੇ ਵਾਂਢੇ, ਕਿਤੇ ਮਾਸੀ ਕੋਲ, ਕਿਤੇ ਚਾਚੀ ਕੋਲ, ਕਿਤੇ?
ਕੋਈ ਖੜਦਾ ਹੀ ਨਹੀਂ ਸੀ।
ਕੌਣ? ਨਹੀਂ, ਤੁਸੀਂ ਕਿਸੇ ਨੂੰ ਕਿਹਾ, ਫੋਨ ਤੇ ਕਿਹਾ ਕਿਸੇ ਨੂੰ ਕਿ?
ਨਹੀਂ।
ਕੋਈ ਨਹੀਂ ਆਇਆ ਕੋਈ?
ਜਦੋਂ ਮੰਮਾ ਮੇਰੀ ਨੇ ਵੀ ਬਹੁਤ ਗਰੀਬੀ ਵੇਖੀ, ਪਾਪਾ ਮੇਰੇ ਵੀ, ਮਤਲਬ ਖੁਦ ਕਰਨਾ, ਜਾਣਾ ਕੰਮ ਤੇ, ਫਿਰ ਉਹਨਾਂ ਨੇ ਲੈ ਕੇ ਆਉਣਾ ਪੈਸੇ ਕਮਾ ਕੇ, ਫਿਰ ਘਰ ਵਾਸਤੇ ਆਟਾ ਲੈ ਕੇ ਆਉਣਾ, ਸੌਦਾ ਲੈ ਕੇ ਆਉਣਾ, ਫਿਰ ਅਸੀਂ ਰੋਟੀ ਖਾਣੀ। ਪਰ ਤੁਹਾਨੂੰ ਪਤਾ ਜਿਹੜਾ ਆਪਣਾ ਮਾਂ ਪਿਓ ਹੁੰਦਾ, ਉਹ ਆਪਣਾ ਹੀ ਹੁੰਦਾ। ਹੁਣ ਅਸੀਂ ਜੋ ਆਪਣਾ ਮਾਂ ਪਿਓ ਨੂੰ ਕਹਿ ਦੇਣਾ ਕਿ ਸਾਨੂੰ ਨਹੀਂ, ਸਾਨੂੰ ਆਹੀ ਚੀਜ਼ ਚਾਹੀਦੀ ਆ।
ਜਿੱਦ ਨਾਲ ਕਹਿ ਦੇਣੀ।
ਹਾਂਜੀ, ਆਪਾਂ ਨੂੰ ਪਤਾ ਸਾਨੂੰ ਹੁਣੇ ਲਿਆ ਕੇ ਦਿਓ ਇੱਦਾਂ। ਪਰ ਵੀਰ ਜੀ, ਜਦੋਂ ਦੇ ਸਾਡੇ ਮੰਮਾ ਪਾਪਾ ਇੱਦਾਂ ਹੋ ਗਏ, ਆਪਾਂ ਤੇ ਸਭ ਕੁਝ ਛੱਡ ਹੀ ਦਿੱਤਾ। ਕਿ ਜਿੱਦਾਂ ਤੁਹਾਨੂੰ ਪਤਾ, ਹਾਂ, ਤੁਸੀਂ ਕਹਿੰਦੇ ਸੀ ਨਾ ਕਿਤੇ ਗਏ, ਸਾਨੂੰ ਵੀਰ ਜੀ ਆਪਾਂ ਹੁੰਦਾ ਨਾ, ਹਾਂ, ਇੱਕ ਵਾਰੀ ਸਾਨੂੰ ਕਿਸੇ ਨੇ ਕਿਹਾ ਵਾ ਕਿ ਹਾਂ ਆਪਾਂ ਜਾਣਾ, ਆਪਾਂ ਜਾਂਦੇ ਹਾਂ ਜਾਂ ਹਰ ਛੁੱਟੀਆਂ 'ਚ ਕਿਤੇ। ਵਿੱਚ ਜਦੋਂ ਦੇ ਅਸੀਂ ਆਪਣੀ ਹੋਸ਼ 'ਚ ਆਏ, ਕਦੀ ਕਿਤੇ ਨਹੀਂ ਗਏ, ਨਾ ਕਦੀ ਸਾਨੂੰ ਕਿਸੇ ਨੇ ਖੜਿਆ ਹੀ ਆ, ਨਾ ਹੀ ਸਾਨੂੰ ਫੋਨ ਕਰਕੇ ਕਿ ਅੱਜ ਤੱਕ ਕਿਸੇ ਨੇ ਨਹੀਂ ਕਿਹਾ ਕਿ ਛੁੱਟੀਆਂ 'ਚ ਸਾਡੇ ਕੋਲ ਆ ਜਾਓ। ਹਾਂਜੀ।
ਤੇ ਕੋਈ ਤੁਹਾਡੇ ਕੋਲ ਵੀ ਨਹੀਂ ਕੋਈ ਆਇਆ ਇਹਨਾਂ ਛੁੱਟੀਆਂ ਦੇ ਵਿੱਚ, ਤੁਹਾਡੇ ਮਾਮੇ ਦੇ?
ਨਹੀਂ ਵੀਰ ਜੀ, ਕੋਈ ਨਹੀਂ।
ਜਾਂ ਚਾਚੇ ਤਾਏ ਦੇ, ਹੈਂ, ਕੋਈ ਨਹੀਂ?
ਵੀਰ ਜੀ, ਸਾਡੇ ਘਰ ਤੇ ਅੱਵਲ ਤੇ ਕੋਈ ਆਉਂਦਾ ਹੀ ਨਹੀਂ।
ਆਉਂਦੇ ਹੀ ਨਹੀਂ।
ਰਿਸ਼ਤੇਦਾਰ ਆਉਂਦੇ ਆ, ਉੱਧਰੋਂ ਹੋ ਕੇ ਚਲੇ ਜਾਂਦੇ ਆ।
ਅੱਛਾ, ਉਹ ਤੁਹਾਡੇ ਤੱਕ ਵੀ ਨਹੀਂ ਆਉਂਦੇ?
ਨਹੀਂ, ਸਾਡੇ ਤੱਕ ਵੀ ਨਹੀਂ ਆਉਂਦੇ। ਹਾਂ, ਇੱਕ ਦਿਨ ਹੀ ਵਾਸਤੇ ਉਹ ਬੰਦਾ ਚਲੋ ਖੜਨਾ ਤੇ ਜ਼ਰੂਰੀ ਨਹੀਂ, ਮੈਂ ਮੰਨਦੀ, ਚਲੋ ਬੰਦਾ ਉੱਦਾਂ ਹੀ ਕਹਿ ਦੇਵੇ ਕਿ ਹਾਂ ਤੂੰ ਚੱਲ, ਤੁਸੀਂ ਚੱਲੋ ਤੇ ਸਹੀ ਸਾਡੇ ਨਾਲ, ਅਸੀਂ ਤੇ ਹੈ ਤੇ ਸਹੀ ਹਾਂ। ਪਰ ਵੀਰ ਜੀ, ਅੱਜ ਤੱਕ ਸਾਨੂੰ ਕਿਸੇ ਨੇ ਨਹੀਂ ਕਿਹਾ। ਸਾਨੂੰ ਬੜਾ ਹੁੰਦਾ ਕੋਈ ਆਵੇ ਨਾ ਆਵੇ, ਅਸੀਂ ਵੇਂਹਦੇ ਰਹਿਣਾ, ਹਾਏ ਕੋਈ ਸਾਨੂੰ ਵੀ ਦੇਣ ਆਊਗਾ, ਜਿੱਦਾਂ ਲੋਹੜੀ, ਹਾਏ ਸਾਡੇ ਘਰ ਕੋਈ ਡੋਡੀਆਂ ਦੇਣ ਆਊਗਾ। ਤੇ ਸਾਡੇ ਨਾ ਇੱਦਾਂ ਮਤਲਬ ਬਾਬਾ ਜੀ ਹੀ ਰਾਸ਼ਨ ਦਿੰਦੇ ਹੁੰਦੇ ਉਹ ਵੀ, ਉਹ ਵਿਚਾਰੇ ਉਹਨਾਂ ਨੇ ਸਾਨੂੰ ਦੀਵਾਲੀ ਤੇ ਡੱਬਾ ਦੇਣ ਆਉਣਾ ਤੇ ਡੋਡੀਆਂ ਦੇਣ ਆਉਣਾ। ਇੱਕ ਮੇਰੀ ਸਹੇਲੀ ਸੀ, ਮੇਰੀ ਸਗੀ ਭੂਆ ਨਹੀਂ ਸੀ, ਬਸ ਸਗੀ ਭੂਆ ਤੋਂ ਵੱਧ ਕਰਦੀ ਆ। ਉਹ ਜਦੋਂ ਸਾਡੇ ਪਾਪਾ ਇੱਦਾਂ ਹੋਏ, ਉਹਨੇ ਆਪਣੇ ਘਰੋਂ ਰੋਟੀਆਂ ਪਕਾ ਕੇ ਸਾਨੂੰ ਦੇ ਜਾਣੀਆਂ।
ਇੱਥੇ ਲਾਗੇ ਰਹਿੰਦੇ?
ਹਾਂਜੀ, ਉਹ ਉੱਧਰ ਉਹਨਾਂ ਦੇ ਪਿੰਡ ਹੈ।
ਪਿੰਡ ਦੂਜਾ ਵਾ।
ਹਾਂਜੀ, ਤੇ ਉਹਨਾਂ ਨੇ ਆਉਣਾ, ਏਦਾਂ ਦੇ ਜਾਣਾ, ਉਹਨਾਂ ਨੇ ਕਹਿਣਾ, "ਤੁਸੀਂ ਟੈਨਸ਼ਨ ਕਿਉਂ ਲੈਂਦੇ ਜੇ, ਅਸੀਂ ਤੁਹਾਡੇ ਨਾਲ ਹੈਗੇ ਆਂ।" ਪਰ ਸਾਨੂੰ ਆਪਣਿਆਂ ਨੇ ਕਦੀ ਤੱਕ ਨਹੀਂ ਕਿਹਾ।
ਇਹਦੇ ਬਾਰੇ ਵੀ ਕਦੀ ਪੁੱਛਿਆ ਨਹੀਂ ਕਿ ਹੈਗਾ ਵਾ, ਨਹੀਂ ਹੈਗਾ, ਜਾਂ ਕਿਸ ਤਰ੍ਹਾਂ ਵਾ, ਠੀਕ ਆ?
ਇੱਕ ਵਾਰੀ ਮੇਰੇ ਨਾ, ਇਹ ਇੱਦਾਂ ਹੀ, ਮੈਂ ਉੱਦਾਂ ਹੀ, ਮੈਂ ਲੋਕਲੀ, ਮੈਂ ਉੱਦਾਂ ਹੀ ਕਿਹਾ, ਮੈਂ ਕਿਹਾ ਆਪਣੇ ਮਤਲਬ ਫੋਨ ਕੀਤਾ ਸੀ, ਮੈਂ ਕਿਹਾ ਆਪਾਂ ਨਾ, ਮੈਂ ਠੀਕ ਨਹੀਂ ਸੀ ਹੈਗੀ, ਮੈਂ ਕਿਹਾ ਸਾਨੂੰ ਬੁਖਾਰ ਹੈ। ਤੇ ਸੁਖਰਾਜ ਵੀ ਉਦੋਂ ਜ਼ੁਕਾਮ ਵਗੈਰਾ ਸੀ ਉਹਨੂੰ, ਤੇ ਗਾੜੀਓਂ ਸਾਡੇ ਰਿਸ਼ਤੇਦਾਰਾਂ ਨੇ ਐਵੇਂ ਕਿਹਾ, ਕਹਿੰਦੇ, "ਅਸੀਂ ਕੀ ਕਰੀਏ? ਤੁਸੀਂ ਬਿਮਾਰ ਹੋ ਤੇ ਅਸੀਂ ਕੀ ਕਰੀਏ?"
ਕੀ ਕਰੀਏ?
ਹਾਂਜੀ, ਅਸੀਂ ਤੁਹਾਡੇ ਵਾਸਤੇ ਪੈਸੇ ਥੋੜ੍ਹਾ ਕਮਾਉਣ ਡਏ ਆਂ।
ਫਿਰ ਉਸ ਤੋਂ ਬਾਅਦ ਵੀਰ ਜੀ ਆਪਾਂ ਕਹਿਣਾ ਹੀ ਛੱਡਤਾ।
ਜਿਆਦੀਆਂ ਖੁਸ਼ੀਆਂ ਵੀ ਵੰਡੀਆਂ, ਉਹ ਖੁਸ਼ੀਆਂ ਇਹਨਾਂ ਦੀਆਂ ਵੀ ਅਸੀਂ ਆਪਣੇ ਨਾਲ ਸਾਂਝੀਆਂ ਕੀਤੀਆਂ ਵਾ।
ਅੱਜ ਵੀਰ ਜੀ ਹੁਣੀ, ਮੇਰੀ ਤੇ ਖੁਸ਼ੀ ਨਹੀਂ ਕੰਟਰੋਲ ਹੋਣੀ। ਅੱਜ ਵੀਰ ਜੀ ਹੁਣੀ, ਭਾਬੀ ਜੀ ਹੁਣੀ ਤੇ ਛੋਟੇ ਕਾਕਾ ਜੀ ਤੇ ਮੈਂ ਤੇ ਮੇਰਾ ਭਰਾ, ਮੇਰੀ ਭੈਣ, ਅੱਜ ਅਸੀਂ ਵੀਰ ਜੀ ਹੁਣਾਂ ਨਾਲ ਜਾ ਰਹੇ ਹਾਂ ਵਾਂਢੇ।
<laughs> ਵਾਂਢੇ ਜਾ ਰਹੇ ਹਾਂ। ਇੱਕ ਮੇਰੇ ਰਿਸ਼ਤੇਦਾਰੀ ਇੱਧਰ ਤੇ ਅਗਲੇ ਪਾਸਿਓਂ ਅਸੀਂ ਅੱਧਾ ਘੰਟਾ, ਘੰਟਾ, 2 ਘੰਟੇ ਉੱਥੇ ਠਹਿਰ ਕੇ ਫੇਰ ਇਸੇ ਰਸਤੇ ਥਾਣੀ ਅਸੀਂ ਵਾਪਸ ਲੰਘਣਾ। ਤੇ ਉਸ ਰਸਤੇ ਤੇ ਅਸੀਂ ਵਾਪਸ ਲੰਘਣਾ ਵਾ ਤੇ ਮੈਂ ਚਾਹੁੰਦਾ ਸੀ ਕਿ ਇਹਨਾਂ ਨੂੰ ਉੱਥੇ ਲਿਜਾਇਆ ਜਾਵੇ ਵਾਂਢੇ, ਇੱਕ ਜਿਹੜਾ ਇੱਕ ਵਰਡ ਅਲੋਪ ਹੋ ਚੁੱਕਾ ਵਾ, ਵਾਂਢਾ। ਉਸ ਵਾਂਢੇ ਚੱਲੇ ਅਸੀਂ ਸਾਰੇ ਭੈਣ ਭਰਾ ਤੇ 2 ਘੰਟੇ ਬਾਅਦ ਫੇਰ ਇਸੇ ਰਸਤੇ ਤੇ ਮੈਂ ਵਾਪਸ ਲੰਘਣਾ ਤੇ ਮੈਂ ਇੱਥੇ ਹੀ ਇਹਨਾਂ ਨੂੰ ਉਤਾਰ ਕੇ ਫਿਰ ਆਪਣੇ ਘਰ ਨੂੰ ਚਲੇ ਜਾਣਾ। ਤੇ ਆਓ ਅਸੀਂ ਚੱਲਦੇ ਹਾਂ। ਚਲੋ, ਮੇਰੇ ਘਰ ਦੇ ਮੇਰੇ ਨਾਲ ਨੇ ਤੇ ਜਿਸ ਕਰਕੇ ਕੋਈ ਵੀ ਬੰਦਾ ਗਲਤ ਕਮੈਂਟ ਨਾ ਕਰੇ ਕੋਈ। ਆਜੋ ਜੀ, ਆਜੋ। ਅਸੀਂ ਜਾ ਰਹੇ ਹਾਂ ਵਾਂਢੇ। ਇਹ ਸਿਮਰਨ ਹੈ, ਹਰਮਨ ਹੈ ਤੇ ਸੁਖਰਾਜ, ਹਿੰਮਤ। ਅਸੀਂ ਸਾਰੇ ਭੈਣ ਭਰਾ ਜਾ ਰਹੇ ਹਾਂ। ਕਿਉਂ ਵੀ ਬੱਚਿਓ, ਮਜ਼ਾ ਆ ਰਿਹਾ?
ਹਾਂਜੀ।
ਕਿੰਨਾ ਕੁ ਮਜ਼ਾ ਆ ਰਿਹਾ?
ਬਹੁਤ ਜ਼ਿਆਦਾ।
ਕਿੰਨੇ ਚਿਰ ਬਾਅਦ ਵਾਂਢੇ ਚੱਲੇ ਆ?
ਕਾਫੀ ਟਾਈਮ ਬਾਅਦ ਹੀ।
ਜਿਸ ਤਰ੍ਹਾਂ ਕਿ ਬੱਚਿਆਂ ਨਾਲ ਵਾਅਦਾ ਕੀਤਾ ਸੀ ਕਿ ਬੱਚਿਆਂ ਨੂੰ ਘੁਮਾਉਣ ਲੈ ਕੇ ਜਾਣਾ ਵਾ, ਵਾਂਢੇ ਦੇ ਰੂਪ ਦੇ ਵਿੱਚ ਅਗਲੇ ਪਾਸੇ ਜਾਣਾ ਸੀ, ਤੇ ਹੁਣ ਅਸੀਂ ਬੱਚਿਆਂ ਨੂੰ ਘੁਮਾ ਕੇ ਤੇ ਉਹਨਾਂ ਦੇ ਘਰ ਦੇ ਵਿੱਚ ਵਾਪਸ ਜ਼ਿੰਮੇਵਾਰੀ ਦੇ ਨਾਲ ਛੱਡਤਾ ਵਾ। ਤੇ ਇਸੇ ਤਰੀਕੇ ਦੇ ਨਾਲ ਜਿਸ ਤਰ੍ਹਾਂ ਪਿਛਲੀ ਵੀਡੀਓਜ਼ ਨੂੰ ਤੁਸੀਂ ਬਹੁਤ ਜ਼ਿਆਦਾ ਪਿਆਰ ਦਿੱਤਾ ਵਾ, ਇਸੇ ਤਰੀਕੇ ਨਾਲ ਮੈਂ ਆਸ ਕਰਦਾ ਵਾਂ ਕਿ ਤੁਸੀਂ ਇਸ ਵੀਡੀਓ ਨੂੰ ਵੀ ਬਹੁਤ ਜ਼ਿਆਦਾ ਪਿਆਰ ਦਿਓਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।